ਤਾਰਾਪੁਰ ਦੇ ਨੌਜਵਾਨ ASI ਰਾਜੇਸ਼ ਸਰਮਾ ਨੇ ਵਿਸ਼ਵ ਪੁਲਿਸ ਖੇਡਾਂ ਜੁੱਡੋ ਵਿੱਚ ਜਿੱਤਿਆ ਕਾਸੀ ਦਾ ਤਗਮਾ। ਸ਼੍ਰੀ ਅਨੰਦਪੁਰ ਸਾਹਿਬ ਪਿੰਡ ਤਾਰਾਪੁਰ ਨਾਲ ਸੰਬੰਧਿਤ ਨੌਜਵਾਨ ਅਤੇ CISF ਵਿੱਚ ਬਤੌਰ ASI ਤੈਨਾਤ ਰਾਜੇਸ਼ ਸ਼ਰਮਾ ਪੁੱਤਰ ਜਨਕ ਰਾਜ ਨੇ ਸੰਯੁਕਤ ਰਾਜ ਅਮਰੀਕਾ ਦੇ ਅਲਬਾਮਾ ਸੂਬੇ ਦੇ ਬਰਮਿੰਘਮ ਸ਼ਹਿਰ ਵਿੱਚ ਹੋਈਆਂ ਵਿਸ਼ਵ ਪੁਲਿਸ ਖੇਡਾਂ ਵਿੱਚ ਜੁੱਡੋ ਖੇਡ ਵਿੱਚ ਕਾਸੀ ਦਾ ਤਗਮਾ ਜਿੱਤ ਕੇ ਜਿੱਥੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਹੀ ਇਲਾਕੇ ਦਾ ਮਾਣ ਵੀ ਵਧਾਇਆ ਹੈ। ਇਹ ਨੌਜਵਾਨ ਆਮ ਘਰਾਂ ਨਾਲ ਸੰਬੰਧਿਤ ਹੈ। ਇਸ ਨੌਜਵਾਨ ਦੇ ਪਿਤਾ ਸ਼੍ਰੀ ਦਸ਼ਮੇਸ਼ ਅਕੈਡਮੀ ਵਿਖੇ ਬਤੌਰ ਸੇਵਾਦਾਰ ਸੇਵਾਵਾਂ ਨਿਭਾ ਰਹੇ ਹਨ। ਇਸ ਤੋਂ ਬਿਨਾਂ ਇਸ ਨੌਜਵਾਨ ਨੇ ਸਰਬ ਭਾਰਤੀ ਪੁਲਿਸ ਚੈਂਪੀਅਨਸ਼ਿਪ ਗੁਹਾਟੀ ਵਿਖੇ ਸੋਨ ਤਗਮਾ ਜਿੱਤਿਆ ਸੀ, ਜਿਸ ਤੋਂ ਬਾਅਦ ਇਸ ਨੌਜਵਾਨ ਦੀ ਚੋਣ ਵਿਸ਼ਵ ਖੇਡਾਂ ਲਈ ਹੋਈ ਸੀ। ਰਾਜੇਸ਼ ਸ਼ਰਮਾ ਦੇ ਕੋਚ ਸੰਜੀਵ ਸ਼ਰਮਾ ਨੇ ਇਹ ਦੱਸਿਆ ਕਿ ਇਸ ਨੌਜਵਾਨ ਨੇ ਸਕੂਲ ਅਤੇ ਕਾਲਜ ਪੱਧਰ ਤੇ ਵੀ ਵੱਡੇ ਨਾਮਣੇ ਖੱਟੇ ਹਨ। ਇਹ ਨੌਜਵਾਨ 2021 ਵਿੱਚ ਕੇਂਦਰੀ ਉਦਯੋਗਿਕ ਪੁਲਿਸ ਫੋਰਸ ਵਿੱਚ ਬਤੌਰ ਹੌਲਦਾਰ ਭਰਤੀ ਹੋਇਆ ਸੀ। ਨੌਜਵਾਨ ਪੀੜ੍ਹੀ ਨੂੰ ਅਜਿਹੇ ਨੌਜਵਾਨਾਂ ਤੋਂ ਸਬਕ ਲੈਣਾ ਚਾਹੀਦਾ ਹੈ।